ਵੀ ਜਿਹੜਾ ਪੰਥਕ ਇਕੱਠ ਹੁੰਦਾ, ਉਹ ਕਿਸੇ ਪਾਰਟੀ ਦਾ ਮੁਹਤਾਜ ਨਹੀਂ ਹੁੰਦਾ।
ਦੀਪ ਭਾਈ ਜਦੋਂ ਵੀ ਗੱਲ ਕਰਦੇ ਸੀ, ਕਹਿੰਦੇ ਸੀਗੇ ਕਿ ਜਦੋਂ ਵੀ ਪੰਜਾਬ ਵੱਲ ਕਿਸੇ ਦਾ ਚੱਕੋ ਹੋਣਾ ਚਾਹੀਦਾ ਤੇ ਚਿਹਰਾ ਪੰਜਾਬ ਵੱਲ ਹੋਵੇ, ਪਿੱਠ ਭਾਵੇਂ ਦਿੱਲੀ ਵੱਲ ਹੋਵੇ। ਸੇਮ ਤੁਸੀਂ ਅੱਜ ਉਹੀ ਚੀਜ਼ ਕਹਿ ਰਹੇ ਹੋ।
ਦਾ ਨੁਕਸਾਨ ਵੀ ਦਿੱਲੀ ਕਰ ਰਹੀ ਹੈ ਇਸ ਟਾਈਮ। ਜੇ ਉਹ ਸਿੱਖੀ ਦਾ ਨੁਕਸਾਨ ਕਹਿ ਲਈਏ ਜਾਂ ਪੰਜਾਬ ਦੇ ਪਾਣੀਆਂ ਤੇ ਗੱਲ ਕਰ ਲਈਏ, ਉਹ ਸਾਰਾ ਨੁਕਸਾਨ ਵੀ ਦਿੱਲੀ ਤੋਂ ਹੀ ਹੋ ਰਿਹਾ ਹੈਗਾ। ਕਿਉਂ ਨਹੀਂ ਪੰਜਾਬ ਨੂੰ ਉਹਦੇ ਬਣਦੇ ਹੱਕ ਦਿੱਤੇ ਜਾ ਰਹੇਗੇ? ਕਿਉਂ ਵਾਰੀ-ਵਾਰੀ ਜਿਹੜੇ ਗੱਲ ਜੇ ਆਪਾਂ ਹੋਰ ਸਟੇਟ ਨਾਲ ਜਾਂ ਪੰਜਾਬੀਆਂ ਨਾਲ ਜਾਂ ਸਿੱਖਾਂ ਨਾਲ ਵਿਤਕਰਾ ਕਿਉਂ ਕਾਨੂੰਨ ਦੇ ਹਿਸਾਬ ਤੇ ਹੁੰਦਾ? ਇਹੀ ਗੱਲ ਆ ਵੀ ਉਹ ਸਰਕਾਰ ਦਿੱਲੀ ਤੋਂ ਚੱਲਦੀ ਆ ਤਾਂ ਉਹ ਪੰਜਾਬ ਦੇ ਜਾਂ ਸਿੱਖਾਂ ਦੇ ਹੱਕ ਵਿੱਚ ਫੈਸਲਾ ਨਹੀਂ ਲੈ ਸਕਦੀ।
ਬਾਬਾ ਬਕਾਲਾ ਸਾਹਿਬ ਦੀ ਧਰਤੀ ਤੇ ਮੌਜੂਦ ਆ, ਜਿੱਥੇ ਕਿ ਰੱਖੜ ਪੁੰਨਿਆ ਦੇ ਮੇਲੇ ਦੇ ਉੱਤੇ ਸਿਆਸਤਦਾਨਾਂ ਵੱਲੋਂ ਜਿੱਥੇ ਆਪਣੇ ਆਪਣੇ ਪੰਥਕ ਇਕੱਠ ਕੀਤਾ ਜਾ ਰਿਹਾ, ਉੱਥੇ ਹੀ ਭਾਈ ਅੰਮ੍ਰਿਤਪਾਲ ਸਿੰਘ ਹੋਣਾ ਦੇ ਪਰਿਵਾਰ ਵੱਲੋਂ ਅਤੇ ਪੰਥਕ ਇਕੱਠ ਕੀਤਾ ਗਿਆ, ਜਿਸ ਨੂੰ ਲੈ ਕੇ ਜੋ ਦੀਪ ਸਿੱਧੂ ਨੇ ਉਹਨਾਂ ਦੇ ਜੋ ਉਹ ਭਰਾ ਜਿਹੜੇ ਇੱਥੇ ਪਹੁੰਚੇ ਹੋਏ ਨੇ, ਗੱਲਬਾਤ ਵੀ ਕਰਨ ਦੀ ਕੋਸ਼ਿਸ਼ ਕਰਦੇ ਹਾਂ ਕਿ ਕਿਉਂਕਿ ਲਗਾਤਾਰ ਹੀ ਸਾਰਿਆਂ ਦਾ ਇਹੀ ਮੰਨਣਾ ਹੈ ਕਿ ਸਾਨੂੰ ਸਾਰਿਆਂ ਨੂੰ ਆਪਣੀ ਸਰਕਾਰ ਜਿਹੜੀ ਹੈ ਜ਼ਰੂਰ ਬਣਾਉਣੀ ਚਾਹੀਦੀ ਹੈ, ਤਾਂ ਜੋ ਕਿ ਇੱਕ ਅਲੱਗ ਅਸੀਂ ਜਿਹੜੇ ਆਪਣੇ ਮੁੱਦੇ ਨੇ ਉਹਨਾਂ ਨੂੰ ਹੱਲ ਕਰਵਾਇਆ ਜਾ ਸਕੇ। ਲੇਕਿਨ ਲਗਾਤਾਰ ਹੀ ਤੁਸੀਂ ਦੇਖ ਸਕਦੇ ਹੋ ਕਿ ਜੋ ਰਸ਼ ਜਿਹੜਾ ਸੀਗਾ ਉਹ ਲਗਾਤਾਰ ਵਾਧਾ ਹੋਇਆ ਨਜ਼ਰ ਆ ਰਿਹਾ, ਲੇਕਿਨ ਕਿਤੇ ਨਾ ਕਿਤੇ ਦੀਪ ਸਿੱਧੂ ਦਾ ਜੋ ਵੱਡਾ ਯੋਗਦਾਨ ਸੀ ਉਸ ਨੂੰ ਲੈ ਕੇ ਵੀ ਲੋਕ ਜਿਹੜੇ ਸੀਗੇ ਕਾਫੀ ਪਿਆਰ ਕਰਦੇ ਹੋਏ ਨਜ਼ਰ ਆਉਂਦੇ ਸਨ। ਲੇਕਿਨ ਕਿਤੇ ਨਾ ਕਿਤੇ ਅੱਜ ਉਹਨਾਂ ਦੇ ਭਰਾ ਨੂੰ ਵੀ ਉਸੇ ਤਰ੍ਹਾਂ ਹੀ ਪਲੇਟਫਾਰਮ ਦਿੰਦੀ ਹੋਈ ਨਜ਼ਰ ਆ ਰਹੀ ਹੈ ਤੇ ਉਹਨਾਂ ਦਾ ਕਹਿਣਾ ਵੀ ਸੀਗਾ ਕਿ ਸਾਨੂੰ ਸਾਰਿਆਂ ਨੂੰ ਆਪਣੀ ਇੱਕ ਪਾਰਟੀ ਨਹੀਂ ਸੀ ਬਣਾਉਣੀ ਚਾਹੀਦੀ, ਤਾਂ ਜੋ ਕਿ ਅਸੀਂ ਆਪਣੇ ਪੰਜਾਬ ਨੂੰ ਜਿਹੜਾ ਹੈ ਹੱਸਦਾ ਵਸਦਾ ਜਿਹੜਾ ਹੈ ਉਹ ਕੀਤਾ ਜਾ ਸਕੇ। ਗੱਲਬਾਤ ਵੀ ਕਰਨ ਦੀ ਕੋਸ਼ਿਸ਼ ਕਰਦੇ ਹਾਂ ਤੇ ਜਾਣਨ ਦੀ ਵੀ ਕੋਸ਼ਿਸ਼ ਕਰਦੇ ਹਾਂ। ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ।
ਪੰਥਕ ਇਕੱਠ ਬਾਕੀ ਪਾਰਟੀਆਂ ਨਾਲੋਂ ਜ਼ਿਆਦਾ, ਕੀ ਕਹਿਣਾ ਚਾਹੋਗੇ? ਅੱਜ ਵੀ ਪਿਆਰ ਸਮਝਦੇ ਹੋ ਕਿ ਅੰਮ੍ਰਿਤਪਾਲ ਸਿੰਘ ਹੋਣਾ ਜੋ ਪਹਿਲਾ ਪਿਆਰ ਮਿਲ ਰਿਹਾ ਸੀ ਉਸੇ ਤਰ੍ਹਾਂ ਦਾ ਹੀ ਪਿਆਰ ਮਿਲ ਰਿਹਾ?
ਦੇਖੋ, ਪੰਥ ਨੂੰ ਪਿਆਰ ਹਮੇਸ਼ਾ ਮਿਲਦਾ ਰਹੂਗਾ। ਇਹ ਪੰਥ ਕਿਸੇ ਪਾਰਟੀ ਤੋਂ ਉੱਪਰ ਹੁੰਦਾ। ਇਹ ਅੱਜ ਇੱਥੇ ਸਾਰੀ ਸੰਗਤ ਦੇ ਉਭਾਰ ਨੇ ਦੱਸਤਾ ਵੀ ਜਿਹੜਾ ਪੰਥਕ ਇਕੱਠ ਹੁੰਦਾ, ਉਹ ਕਿਸੇ ਪਾਰਟੀ ਦਾ ਮੁਹਤਾਜ ਨਹੀਂ ਹੁੰਦਾ।
ਲੇਕਿਨ ਜਿਸ ਤਰ੍ਹਾਂ ਤੁਸੀਂ ਅੱਜ ਕਿਹਾ ਕਿ ਸਾਨੂੰ ਆਪਣੀ ਇੱਕ ਪਾਰਟੀ ਜਿਹੜੀ ਹੋਣੀ ਚਾਹੀਦੀ ਹੈ ਪੰਜਾਬ ਨੂੰ ਦੁਬਾਰਾ ਤੋਂ ਬੂਮ ਕਰ ਸਕੇ ਜਾਂ ਦੁਬਾਰਾ ਉਹਨੂੰ ਰਿਵਾਈਵ ਕਰ ਸਕੇ, ਕੀ ਲੱਗਦਾ ਕਿ ਅੱਜ ਅਨਾਉਂਸਮੈਂਟ ਹੋਣੀ ਚਾਹੀਦੀ, ਕਿਉਂਕਿ ਬਹੁਤ ਸਾਰੇ ਲੋਕ ਇੱਥੇ ਪਹੁੰਚੇ ਹੋਏ ਨੇ?
ਨਹੀਂ, ਦੇਖੋ, ਪਾਰਟੀ ਤਾਂ ਹੈ ਹੀ ਆ ਜਿਹੜੀ ਬਾਈ ਦੀਪ ਨੇ ਬਣਾਈ ਸੀ ਵਾਰਸ ਪੰਜਾਬ ਦੇ।
ਜੀ
ਉਹਦੇ ਜੇ ਆਪਾਂ ਕਹਿ ਲਈਏ ਸਾਰੇ ਵਾਰਸ ਪੰਜਾਬ ਦੇ ਇੱਕ ਤਰ੍ਹਾਂ ਨਾਲ ਮੈਂਬਰਸ ਆ ਤੇ ਸਾਰੇ ਚੱਲ ਰਹੇ ਆ, ਜਿਹਦੇ ਬੇਸ ਤੇ ਖਡੂਰ ਸਾਹਿਬ ਵਾਲੀ ਸੀਟ ਤੋਂ ਭਾਈ ਅੰਮ੍ਰਿਤਪਾਲ ਸਿੰਘ ਨੇ ਇਲੈਕਸ਼ਨ ਲੜੀ ਆ। ਉਹ ਪਾਰਟੀ ਦਾ ਸਾਡੇ ਕੋਲ ਹੈਗੀ ਆ, ਬਸ ਉਹਦਾ ਆਗਾਜ਼ ਆ ਅੱਗੇ ਜਾ ਕੇ ਕਰਨਾ।
ਉਹੀ ਅੱਗੇ ਕਰ ਰਹੇ ਆ ਅੱਗੇ ਕੁਛ।
ਕੀ ਲੱਗਦਾ ਕੀ ਕੀ ਵਿਜ਼ਨ ਹੋਣਾ ਚਾਹੀਦਾ ਹੈ ਖਾਸ ਤੌਰ ਤੇ ਪਾਰਟੀ ਦਾ, ਕਿਉਂਕਿ ਦੂਸਰੀ ਪਾਰਟੀਆਂ ਵੀ ਅਨਾਉਂਸਮੈਂਟਸ ਕਰਦੀਆਂ ਨੇ, ਬਹੁਤ ਫ੍ਰੀ ਚੀਜ਼ਾਂ ਦੇਣ ਦੀ ਗੱਲ ਕਰਦੇ, ਤੁਸੀਂ ਕੀ ਸਮਝਦੇ ਹੋ ਕੀ ਹੋਣਾ ਚਾਹੀਦਾ ਹੈ?
ਉਹ ਮੈਂ ਇਹ ਨਹੀਂ ਇਕੱਲਾ ਨਹੀਂ ਹੈ, ਮੈਂ ਹੀ ਜਿਵੇਂ ਉੱਤੋਂ ਸਟੇਜ ਤੋਂ ਵੀ ਕਿਹਾ ਹੈਗਾ ਵੀ ਫੈਸਲਾ ਪੰਜ ਪ੍ਰਧਾਨੀ ਦੇ ਹੱਥ 'ਚ ਹੋਣਾ ਚਾਹੀਦਾ, ਸਾਰੇ ਬੈਠ ਕੇ ਫੈਸਲਾ ਲੈਣ ਤਾਂ ਕਿ ਉਹ ਪੰਥਕ ਫੈਸਲਾ ਹੋਵੇ, ਕਿਸੇ ਇਕੱਲੇ ਦਾ ਫੈਸਲਾ ਨਾ।
ਦੀਪ ਭਾਈ ਜਦੋਂ ਵੀ ਗੱਲ ਕਰਦੇ ਸੀ, ਕਹਿੰਦੇ ਸੀਗੇ ਕਿ ਜਦੋਂ ਵੀ ਪੰਜਾਬ ਵੱਲ ਕਿਸੇ ਦਾ ਚੱਕਰ ਹੋਣਾ ਚਾਹੀਦਾ ਤੇ ਚਿਹਰਾ ਪੰਜਾਬ ਵੱਲ ਹੋਵੇ, ਪਿੱਠ ਭਾਵੇਂ ਦਿੱਲੀ ਵੱਲ ਹੋਵੇ। ਸੇਮ ਤੁਸੀਂ ਅੱਜ ਉਹੀ ਚੀਜ਼ ਕਹਿ ਰਹੇ ਹੋ। ਕੀ ਕਾਰਨ ਸਮਝਦੇ ਲੱਗਦਾ ਨਹੀਂ ਦਿੱਲੀ, ਜੇਕਰ ਦਿੱਲੀ ਪੈਸਾ ਨਹੀਂ ਦੇਗੀ ਤੇ ਪੰਜਾਬ ਦਾ ਵਿਕਾਸ ਕਿਸ ਤਰ੍ਹਾਂ ਹੋ ਸਕਦਾ ਹੈ?
ਦੇਖੋ, ਪੰਜਾਬ ਦਾ ਲੈ ਵੀ ਜੇ ਆਪਾਂ ਕਹਿ ਰਹੀਏ, ਪੰਜਾਬ ਦਾ ਨੁਕਸਾਨ ਵੀ ਦਿੱਲੀ ਕਰ ਰਹੀ ਹੈ ਇਸ ਟਾਈਮ। ਜੇ ਉਹ ਸਿੱਖੀ ਦਾ ਨੁਕਸਾਨ ਕਹਿ ਲਈਏ ਜਾਂ ਪੰਜਾਬ ਦੇ ਪਾਣੀਆਂ ਦੇ ਗੱਲ ਕਰ ਲਈਏ, ਉਹ ਸਾਰਾ ਨੁਕਸਾਨ ਵੀ ਦਿੱਲੀ ਤੋਂ ਹੀ ਹੋ ਰਿਹਾ ਹੈਗਾ। ਕਿਉਂ ਨਹੀਂ ਪੰਜਾਬ ਨੂੰ ਉਹਦੇ ਬਣਦੇ ਹੱਕ ਦਿੱਤੇ ਜਾ ਰਹੇਗੇ? ਕਿਉਂ ਵਾਰੀ-ਵਾਰੀ ਜਿਹੜੇ ਗੱਲ ਜੇ ਆਪਾਂ ਹੋਰ ਸਟੇਟ ਨਾਲ ਜਾਂ ਪੰਜਾਬੀਆਂ ਨਾਲ ਜਾਂ ਸਿੱਖਾਂ ਨਾਲ ਵਿਤਕਰਾ ਕਿਉਂ ਕਾਨੂੰਨ ਦੇ ਹਿਸਾਬ ਤੇ ਹੁੰਦਾ? ਇਹੀ ਗੱਲ ਆ ਵੀ ਉਹ ਸਰਕਾਰ ਦਿੱਲੀ ਤੋਂ ਚੱਲਦੀ ਆ ਤਾਂ ਉਹ ਪੰਜਾਬ ਦੇ ਜਾਂ ਸਿੱਖਾਂ ਦੇ ਹੱਕ ਵਿੱਚ ਫੈਸਲਾ ਨਹੀਂ ਲੈ ਸਕਦੀ।
ਤੁਸੀਂ ਨੌਜਵਾਨਾਂ ਨੂੰ ਵੀ ਮਿਲਦੇ ਹੋਵੋਗੇ, ਨੌਜਵਾਨਾਂ ਦੀ ਕੀ ਪੁਆਇੰਟ ਆਫ View ਨਿਕਲ ਕੇ ਸਾਹਮਣੇ ਆਉਂਦੇ, ਕਿਉਂਕਿ ਹਰ ਇੱਕ ਵਿਅਕਤੀ ਚਾਹੁੰਦਾ ਕਿ ਅਸੀਂ ਫਰੀਡਮ ਜਿਹੜੀ ਜ਼ਿੰਦਗੀ ਉਹ ਜੀ ਸਕੀਏ।
ਦੇਖੋ, ਫਰੀਡਮ ਦੀ ਜ਼ਿੰਦਗੀ ਜੀਣਾ ਹਰੇਕ ਦਾ ਹੱਕ ਆ। ਜੇ ਆਪਾਂ ਗੱਲ ਕਰੀਏ ਵੀ ਫਰੀਡਮ, ਜੇ ਆਪਾਂ ਉਹੀ ਤਾਂ ਅਸੀਂ ਜਿਹੜੀ ਗੱਲ ਕਰਦੇ ਆ ਵੀ ਸਾਡੇ ਕੋਲ ਸਾਡਾ ਹੱਕ ਹੋਣਾ ਚਾਹੀਦਾ ਕਹਿਣ ਦਾ, ਸਾਨੂੰ ਸਾਡੀ ਜਿਹੜੀ ਵੀ ਗੱਲ ਰੱਖਣੀ ਚਾਹੀਦੀ ਹੈ, ਚਾਹੇ ਅਸੀਂ ਆਪਦਾ ਧਰਮ ਦਾ ਪ੍ਰਚਾਰ ਕਰਨਾ ਚਾਹੁੰਦੇ ਆ, ਚਾਹੇ ਅਸੀਂ ਆਪਦੇ ਪਾਣੀਆਂ ਦੀ ਗੱਲ ਕਰਨਾ ਚਾਹੁੰਦੇ ਆ, ਚਾਹੇ ਪੰਜਾਬ ਦੇ ਵੱਧ ਹੱਕਾਂ ਦੀ ਗੱਲ ਕਰਨਾ ਚਾਹੁੰਦੇ ਆ, ਜੇ ਅਸੀਂ ਉਹ ਕਰਦੇ ਆ ਤਾਂ ਸਾਡੇ ਤੇ ਸਰਕਾਰ ਕੋਈ ਨਾ ਕੋਈ ਦਬਾਅ ਲੈਂਦੀ ਆ ਜਾਂ ਐਕਸ਼ਨ ਲੈ ਲੈਂਦੀ ਆ। ਇਹ ਚੀਜ਼ ਨਹੀਂ ਹੋਣੀ ਚਾਹੀਦੀ।
ਮੌਜੂਦਾ ਸਰਕਾਰ ਨੂੰ ਕਿਸ ਤਰ੍ਹਾਂ ਦੇਖਦੇ ਹੋ? ਤਿੰਨ ਸਾਲ ਹੋ ਚੱਲੇ ਨੇ, ਲੱਗਦਾ ਹੈ ਕਿ ਜੋ ਉਹਨਾਂ ਵੱਲੋਂ ਲੋਕਾਂ ਨਾਲ ਵਾਅਦੇ ਕੀਤੇ ਗਏ ਸੀ, ਪੰਜਾਬ ਦੀ ਜਨਤਾ ਨਾਲ ਵਾਅਦੇ ਕੀਤੇ ਸੀਗੇ, ਉਹ ਵਾਅਦੇ ਪੂਰੇ ਹੋਏ ਨੇ?
ਦੇਖੋ, ਇਹ ਉਹਦਾ ਉਭਾਰ ਹੀ ਅੱਜ ਇੱਥੇ ਮੈਂ ਕਹੂੰਗਾ ਵੀ ਰੋਸਾ ਸਰਕਾਰ ਤੋਂ, ਪਰ ਜਿਹੜੀ ਇਹ ਸਰਕਾਰ ਹੋਂਦ ਵਿੱਚ ਆਈ ਸੀ, ਇਹ ਤਾਂ ਆਈ ਸੀ, ਸਾਡੀ ਪੰਥਕ ਪਾਰਟੀ ਜਿਹੜੀ ਆਪਦੇ ਆਪ ਨੂੰ ਕਹਿੰਦੀ ਆ, ਉਹ ਆਪਦੇ ਪੰਥਕ ਕਾਰਜਾਂ ਤੋਂ ਵਿਸਰ ਗਈ ਸੀ, ਜਿਹਦੇ ਬਦਲਾਅ ਵਿੱਚ ਸਾਰੀ ਆਵਾਮ ਨੂੰ ਇਹ ਆਸ ਸੀਗੀ ਵੀ ਇਹ ਸਾਡੇ ਹੱਕਾਂ ਦੀ ਗੱਲ ਕਰਨਗੇ, ਪਰ ਉਹ ਵੀ ਉਹੀ ਚੀਜ਼ ਤੇ ਉਤਰੇ ਜਿਹੜੀਆਂ ਪਹਿਲਾਂ ਸਮੇਂ ਦੀਆਂ ਸਰਕਾਰਾਂ ਕਰਦੀਆਂ ਸੀ ਵੀ ਦਿੱਲੀ ਦੇ ਕਹਿਣੇ ਵਿੱਚ ਚੱਲਣ ਲੱਗੀਆਂ, ਪੰਜਾਬ ਦੇ ਹੱਕਾਂ ਦੀ ਗੱਲ ਜਾਂ ਪੰਜਾਬ ਦੀ ਗੱਲ ਕਰਨੋਂ ਖੁੱਸ ਗਏ।
ਕੀ ਲੱਗਦਾ ਲੋਕ ਸਭਾ ਦਾ ਨਤੀਜਾ ਵੇਖ ਕੇ ਆਮ ਆਦਮੀ ਪਾਰਟੀ ਨੂੰ ਕੁਝ ਸਿੱਖਣਾ ਚਾਹੀਦਾ ਜੀ?
ਦੇਖੋ, ਬਿਲਕੁਲ ਇਹ ਗੱਲ ਤਾਂ ਹੈਗੀ ਆ ਵੀ ਆਵਾਮ 'ਚ ਇਹ ਚੀਜ਼ ਦਾ ਰੋਸਾ ਸੀਗਾ ਜੋ ਕਿ ਲੋਕ ਸਭਾ ਇਲੈਕਸ਼ਨ ਵਿੱਚ ਦਿਖਾਇਆ ਗਿਆ ਤੇ ਗਾਂਹ ਵਿਧਾਨ ਸਭਾ 'ਚ ਵੀ ਦੇਖਣ ਨੂੰ ਮਿਲੂ।
ਧੰਨਵਾਦ ਜੀ। ਸੋ ਇਹ ਸਨ ਦੀਪ ਸਿੱਧੂ ਅੱਜ ਦੇ ਭਰਾ, ਜਿਨ੍ਹਾਂ ਵੱਲੋਂ ਸਾਫ਼ ਤੌਰ ਤੇ ਕਿਹਾ ਕਿ ਅੱਜ ਵੱਡੀ ਰਸ਼ ਜਿਹੜਾ ਹੈ ਉਹ ਜ਼ਰੂਰ ਹੈ, ਲੇਕਿਨ ਜਿਹੜਾ ਪੰਜ ਪ੍ਰਧਾਨੀ ਜੋ ਹੈ ਬਿਆਨ, ਉਹਨੂੰ ਲੈ ਕੇ ਹੀ ਜਿਹੜਾ ਹੈ ਉਹ ਜ਼ਰੂਰ ਫੈਸਲਾ ਅੱਜ ਸਰਕਾਰ ਨੂੰ ਜਿਹੜਾ ਹੈ ਉਹ ਇੱਥੇ ਨੌਜਵਾਨਾਂ ਦੇ ਵਿੱਚ ਜਿਹੜਾ ਹੈ ਉਹ ਲੈਣਾ ਚਾਹੀਦਾ, ਤਾਂ ਜੋ ਕਿ ਸਰਕਾਰ ਜਿਹੜੀ ਹੈ ਉਹ ਬਣ ਸਕੇ। ਦੂਸਰੇ ਪਾਸੇ ਅਗਰ ਕਹਿਣਾ ਕਿ ਜੇਕਰ ਸਰਕਾਰਾਂ ਵੱਲੋਂ ਜੋ ਵਾਅਦੇ ਕੀਤੇ ਗਏ ਸਨ, ਉਹ ਵਾਅਦੇ ਜਿਹੜੇ ਸੀਗੇ ਉਹ ਪੂਰੇ ਨਹੀਂ ਕੀਤੇ ਗਏ, ਜਿਸ ਕਰਕੇ ਲੋਕਾਂ ਵਿੱਚ ਕਾਫੀ ਰੋਹ ਜਿਹੜਾ ਸੀਗਾ ਉਹ ਪਾਇਆ ਜਾ ਰਿਹਾ ਹੈ। ਤੇ ਨਾਲ ਹੀ ਉਹਨਾਂ ਦਾ ਇਹ ਵੀ ਕਹਿਣਾ ਕਿ ਜੇਕਰ ਪੰਜਾਬ ਦੇ ਵਿੱਚ ਚਾਹੀਦਾ ਤੇ ਪੰਜਾਬ ਵਿੱਚ ਅਲੱਗ ਸਰਕਾਰ ਜਿਹੜੀ ਹੈ, ਉਹ ਪੰਥਕ ਸਰਕਾਰ ਜਿਹੜੀ ਬਣਨੀ ਚਾਹੀਦੀ, ਤਾਂ ਜੋ ਕਿ ਪੰਜਾਬ ਦਾ ਭਲਾ ਜਿਹੜਾ ਹੈ ਉਹ ਕੀਤਾ ਜਾ ਸਕੇ। ਕੈਮਰਾਮੈਨ ਵੰਸ਼ਰਾ ਗੁਰਪ੍ਰੀਤ ਸਿੰਘ, punjabi lok channel, ਬਾਬਾ ਬਕਾਲਾ ਸਾਹਿਬ।